ਪਰ ਲੋਕ ਇਹੀ ਕਹਿੰਦੇ ਨੇ, ਕਹਿੰਦੇ ਬਾਬਾ ਹੈਗਾ ਅਮਰੀਕ ਤੂਫ਼ਾਨ। ਅੱਛਾ, ਅਮਰੀਕ ਤੂਫ਼ਾਨ ਕਹੀਏ ਕਿ ਪਿੱਪਲ ਦਾਸ ਕਹੀਏ? ਲੋਕ ਐਂ ਕਿਉਂ ਕਹਿੰਦੇ ਨੇ, ਕਹਿੰਦੇ ਬਾਬਾ ਅਮਰੀਕ ਤੂਫ਼ਾਨ ਆ, ਝੂਠ ਬੋਲਦਾ।
ਜੀ ਦੇਖੋ, ਮੈਂ ਗਾਣੇ ਲਿਖਦਾ, ਰਾਈਟਰ ਹਾਂ, ਗਾਉਣ ਦਾ ਸ਼ੌਕ ਰੱਖਦਾ। ਮੈਂ ਆਪਣੇ ਪਿੱਛੇ ਤੂਫ਼ਾਨ ਲਾਉਣਾ, ਪਿੱਪਲ ਤੂਫ਼ਾਨ। ਹਾਏ ਕਦੇ ਰੋਂਦੀ ਤੇ ਕਦੇ ਹੱਸਦੀ ਤੂੰ, ਨਾ ਦਰਦ ਦਿਲਾਂ ਦੇ ਦੱਸਦੀ ਤੂੰ, ਕਿਹੜੇ ਲਾਲ ਗਵਾਚੇ ਭਾਲ ਰਹੇ ਨੈਣ ਨੇ ਸਰਕਾਰਾਂ ਦੇ, ਸੁਰਖ ਬੁੱਲਾਂ ਤੇ ਚੁੱਪ ਜੀ ਫੱਬਦੀ ਨਹੀਂ ਮਟਿਆਰਾਂ ਦੇ।
ਕਿਆ ਬਾਤ ਆ ਬਾਬਾ ਜੀ, ਵੈਸੇ ਆਵਾਜ਼ ਤਾਂ ਤੁਹਾਡੀ ਅਮਰੀਕ ਤੂਫ਼ਾਨ ਵਰਗੀ ਲੱਗਦੀ।
ਓਏ ਯਾਰ, ਆਵਾਜ਼ ਲੱਗੀ।
ਅਮਰੀਕ ਤੂਫ਼ਾਨ ਹੀ ਆ।
ਨਾ ਜੀ, ਮੈਂ
ਆਹ ਦੇਖ, ਇਹ ਵੀ ਕਹਿ ਰਹੇ ਨੇ ਬੰਦੇ ਪਿੰਡ ਦੇ। ਕੋਈ ਤੁਹਾਡੀ ਫੋਟੋ ਹੈਗੀ ਅਮਰੀਕ ਤੂਫ਼ਾਨ ਨਾਲ ਪਹਿਲਾਂ ਦੀ?
ਕਦੇ ਵੀ ਨਹੀਂ ਜੀ ਕੋਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਜੱਟ ਬਾਬੇ ਟੈਲੀਵਿਜ਼ਨ ਦੇਖ ਰਹੇ ਹੋ। ਅੱਜ ਆਪਣੇ ਨਾਲ ਬਾਬਾ ਪਿੱਪਲ ਦਾਸ। ਪਰ ਬਾਬੇ ਨੂੰ ਅਮਰੀਕ ਤੂਫ਼ਾਨ ਵੀ ਕਿਹਾ ਜਾਂਦਾ। ਪਹਿਲਾਂ ਵੀ ਮੈਂ interview ਕਰਿਆ ਸੀ, ਇੱਕੋ interview ਆ ਬਾਬੇ ਦਾ, ਦੂਜਾ interview ਨਹੀਂ ਹੈਗਾ। ਲੋਕ ਆਉਂਦੇ ਬਹੁਤ ਨੇ, ਪਰ ਬਾਬੇ ਨਾਲ ਐ ਲਾ ਲਓ ਆਪਣੀ ਇੱਕ ਤਰ੍ਹਾਂ ਦੀ ਮਿੱਤਰਤਾ ਬਣ ਗਈ ਬਾਬੇ ਹੋਰਾਂ ਨਾਲ। ਬਾਬਾ ਕਿਸੇ ਪੱਤਰਕਾਰ ਨੂੰ ਨਹੀਂ ਲਵੇ ਲੱਗਣ ਦਿੰਦਾ, ਪਰ ਲੋਕ ਇਹੀ ਕਹਿੰਦੇ ਨੇ, ਕਹਿੰਦੇ ਬਾਬਾ ਹੈਗਾ ਅਮਰੀਕ ਤੂਫ਼ਾਨ। ਪਰ ਹੁਣ ਮੈਂ ਨਾ ਬਾਬੇ ਤੋਂ ਕਦੇ ਪੁੱਛਿਆ, ਉਹ ਹਾਂ interview ਦੇ ਵਿੱਚ ਜ਼ਰੂਰ ਪੁੱਛਿਆ। ਅੱਜ ਮੈਂ ਬਾਬੇ ਨਾਲ ਥੋੜਾ ਖੁੱਲ ਕੇ ਗੱਲਬਾਤ ਕਰਦਾ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਅਮਰੀਕ ਤੂਫ਼ਾਨ ਕਹੀਏ ਕਿ ਪਿੱਪਲ ਦਾਸ ਕਹੀਏ?
ਮੈਂ ਪਿੱਪਲ ਦਾਸ ਹੀ ਹਾਂ ਜੀ।
ਫਿਰ ਲੋਕ ਐਂ ਕਿਉਂ ਕਹਿੰਦੇ ਨੇ, ਕਹਿੰਦੇ ਬਾਬਾ ਅਮਰੀਕ ਤੂਫ਼ਾਨ ਆ, ਝੂਠ ਬੋਲਦਾ।
ਨਹੀਂ ਜੀ, ਮੈਂ ਝੂਠ ਨਹੀਂ ਬੋਲਦਾ ਜੀ। ਦੇਖੋ, ਮੈਂ ਗਾਣੇ ਲਿਖਦਾ, ਰਾਈਟਰ ਹਾਂ, ਗਾਉਣ ਦਾ ਸ਼ੌਕ ਰੱਖਦਾ। ਮੈਂ ਆਪਣੇ ਪਿੱਛੇ ਤੂਫ਼ਾਨ ਲਾਉਣਾ, ਪਿੱਪਲ ਤੂਫ਼ਾਨ। ਮੇਰਾ ਬੀਬਾ ਹਰਜੀਤ ਜੀ ਨਾਲ ਇੱਕ Song ਆਇਆ ਸੀ ਪਿੱਛੇ ਕਿਸਾਨ ਮੁੱਦੇ ਤੇ, ਜੋ ਕਿ ਇੱਕ ਸਾਧ ਤੇ ਸਰਪੰਚਨੀ ਦਾ ਰੌਲਾ ਸੀ ਗੀਤ ਦੇ ਵਿੱਚ। ਇੱਕ ਪਿੰਡ ਦੀ ਸਰਪੰਚ ਮੌਜੂਦਾ ਡੇਰੇ ਦੇ ਵਿੱਚ ਜਾ ਕੇ ਇੱਕ ਸੰਤ ਨੂੰ ਕਹਿੰਦੀ ਹੈ ਵੀ ਬਾਬਾ ਜੀ, ਸਾਡੇ ਕਿਸਾਨ ਭਾਈ, ਸਾਡੇ ਮਜ਼ਦੂਰ ਭਾਈ ਵੀ ਆਪਣਾ ਦਿੱਲੀ ਮੋਰਚੇ ਤੇ ਬੈਠੇ ਨੇ, ਤੁਸੀਂ ਸਾਡੇ ਪਿੰਡ 'ਚ ਰਹਿੰਦੇ ਹੋ, ਪਿੰਡਾਂ 'ਚੋਂ ਗਜ਼ਾ ਕਰਦੇ ਹੋ, ਹਾੜ੍ਹੀ ਸਾਉਣੀ ਅਸੀਂ ਤੁਹਾਨੂੰ ਦਾਣਾ ਫੱਕਾ ਵੀ ਦਿੰਦੇ ਆ, ਵੀ ਤੁਸੀਂ ਦਿੱਲੀ ਕਿਉਂ ਨਹੀਂ ਜਾਂਦੇ? ਮੈਂ ਕਿਹਾ ਬੀਬਾ ਵੀ ਅਸੀਂ ਇੱਕ ਮਹਾਤਮਾ ਲੋਕ ਆਂ, ਸਾਡਾ ਸਿਆਸਤ ਦੇ ਵਿੱਚ ਕੋਈ ਕੰਮ ਨਹੀਂ। ਸੋ ਉਸ ਤੋਂ ਬਾਅਦ ਦੀ ਕਹਾਣੀ ਮੈਂ ਤੁਹਾਨੂੰ ਥੋੜਾ ਜਿਹਾ ਗਾ ਕੇ ਦੱਸਦਾ ਵੀ ਮੈਂ ਕੀ ਲਿਖਿਆ ਸੀ।
ਬਿਲਕੁਲ, ਬਿਲਕੁਲ।
ਉਹ ਬੀਬਾ ਸਰਪੰਚਣੀ ਦਾ ਕੀ ਕਹਿਣਾ ਤੇ ਸਾਧ ਦਾ ਕੀ ਕਹਿਣਾ, ਉਹ ਸੁਣੋ। ਬੀਬਾ ਬੋਲਦੀ ਐ, ਬਹਿਣ ਭੁੱਖ ਹੜਤਾਲ ਸਾਧ ਕਰਕੇ, ਮੋਦੀ ਆਪ ਹੀ ਉਠਾਊ ਪੈਰ ਫੜ ਕੇ। ਹਾਏ, ਬਹਿਣ ਭੁੱਖ ਹੜਤਾਲ ਸਾਧ ਕਰਕੇ, ਮੋਦੀ ਆਪ ਹੀ ਉਠਾਊ ਪੈਰੋਂ ਫੜ ਕੇ। ਕਾਨੂੰਨ ਹੋ ਜਾਣੇ ਰੱਦ, ਵੱਸੇ ਸੰਤਾਂ 'ਚ ਰੱਬ, ਸੁਣੇ ਰਣ ਸਿੰਘਾ ਬਾਰਡਰਾਂ ਤੇ ਵੱਜਦਾ, ਸੁਣੇ ਰਣ ਸਿੰਘਾ ਬਾਰਡਰਾਂ ਤੇ ਵੱਜਦਾ, ਅਰਜ਼ ਮਨਜ਼ੂਰ ਕਰ ਲੋ, ਤੁਹਾਡਾ ਮੁੱਲ ਨਹੀਂ ਬਾਬਾ ਜੀ ਕੋਈ ਲੱਗਦਾ, ਮੁੱਲ ਤੁਹਾਡਾ ਨਹੀਂ ਬਾਬਾ ਜੀ ਕੋਈ ਲੱਗਦਾ, ਅਰਜ਼ ਮਨਜ਼ੂਰ ਕਰ ਲੋ।
ਜੋ ਫਿਰ ਸਾਧ ਕਹਿੰਦਾ, ਸੰਤ ਦੇ ਬੋਲ ਨੇ ਜੋ, ਹੋ ਤੇਰੀ ਮੰਨ ਲਈ ਐ ਬੀਬਾ ਅਸੀਂ ਗੱਲ ਨੀ, ਜਾ ਕੇ ਧਰਨੇ ਦੇ ਉੱਤੇ ਬਹਿਣਾ ਕੱਲ ਨੀ। ਹਾਏ ਪੈ ਜੂ ਦਿੱਲੀ ਨੂੰ ਵਕਤ ਨਾਲੇ ਹੱਲ ਜੂ ਤਖਤ, ਫੇਰ ਵੇਖੀ ਤੂੰ ਕਾਨੂੰਨ ਹੁੰਦੇ ਸੂਤ ਨੀ। ਮੈਂ ਕਿਹਾ ਵੇਖੀ ਤੂੰ ਕਾਨੂੰਨ ਹੁੰਦੇ ਸੂਤ ਨੀ। ਮੋਦੀ ਕੀ ਐ ਚੀਜ਼ ਨਖਰੋ, ਬਾਬੇ ਵੱਡੇ ਵੱਡੇ ਕੱਢ ਦਿੰਦੇ ਭੂਤ ਨੀ, ਅਸੀਂ ਵੱਡੇ ਵੱਡੇ ਕੱਢ ਦਿੰਦੇ ਭੂਤ ਨੀ। ਮੋਦੀ ਕੀ ਐ ਚੀਜ਼ ਮਿੱਠੀਏ।
ਕਿਆ ਬਾਤ ਆ ਬਾਬਾ ਜੀ, ਵੈਸੇ ਆਵਾਜ਼ ਤਾਂ ਤੁਹਾਡੀ ਅਮਰੀਕ ਤੂਫ਼ਾਨ ਵਰਗੀ ਲੱਗਦੀ ਆ।
ਓਏ ਯਾਰ ਵਾਹ ਲੱਗੀ।
ਅਮਰੀਕ ਤੂਫ਼ਾਨ ਹੀ ਆ।
ਨਾ ਜੀ, ਮੈਂ ਨਹੀਂ, ਨਹੀਂ, ਮੈਂ ਅਮਰੀਕ ਤੂਫ਼ਾਨ
ਆ ਦੇਖ, ਇਹ ਵੀ ਕਹਿ ਰਹੇ ਨੇ ਬੰਦੇ ਪਿੰਡ ਦੇ। ਬਾਬਾ ਕਹਿੰਦਾ ਮੈਂ ਅਮਰੀਕ ਤੂਫ਼ਾਨ ਨਹੀਂ ਹੈਗਾ।
ਨਹੀਂ ਹੈਗਾ।
ਖੈਰ ਸਾਡੀ ਬਾਬੇ ਨਾਲ ਮਜ਼ਾਕ ਦੀ ਗੱਲ ਕੋਈ ਹੋਰ ਆ। ਵੈਸੇ ਬਾਬਾ ਜੀ ਗੱਲ ਸੁਣੋ ਤੁਸੀਂ ਮੇਰੀ।
ਹਾਂਜੀ।
ਫਿਰ ਕਿਹਾ ਕਿਉਂ ਜਾਂਦਾ ਕਿ ਹੁਣ ਵੀ ਮੈਂ ਤੁਹਾਡੀ ਵੀਡੀਓ ਦੇਖੀ ਸੀ ਪਿੱਛੇ ਜੇ ਇੱਕ ਫੇਰ ਪਾਰ ਸੀ, ਕਿਸੇ ਨੇ ਕਹਿੰਦਾ ਵੀ ਬਾਬਾ ਜੀ ਅਮਰੀਕ ਤੂਫ਼ਾਨ ਆ ਬਾਈ।
ਮੈਂ ਦੇਖੋ ਜੀ, ਮੈਂ ਉਹ ਦੱਸ ਰਿਹਾ ਜੀ ਤੁਹਾਨੂੰ।
ਹਾਂਜੀ।
ਐਕਚੁਅਲੀ ਮੈਂ ਬਚਪਨ ਤੋਂ ਸਾਧੂ ਹਾਂ। ਮੈਂ ਤੁਹਾਨੂੰ ਉਦੋਂ ਵੀ ਜ਼ਿਕਰ ਕੀਤਾ ਸੀ ਵੀ ਬਾਬਾ ਅਮਰਦਾਸ ਧੂਣੀ ਦਾਸ ਸਫੀਪੁਰ ਸਮੂਰਾਂ ਵਾਲੇ ਮੇਰੀ ਗੁਰਗੱਦੀ ਹੈ ਜੀ। ਮੈਂ ਬਚਪਨ ਤੋਂ ਗਾਉਣ ਦਾ, ਲਿਖਣ ਦਾ ਸ਼ੌਂਕ ਰੱਖਦਾ ਹਾਂ, ਲੇਕਿਨ ਮੈਨੂੰ ਆਹ ਸਾਧ ਵਾਲੀ ਲਾਈਨ ਹੋਣ ਕਰਕੇ ਬਾਬਿਆਂ ਨੇ ਇੱਧਰ ਆਣ ਨਹੀਂ ਦਿੱਤਾ। ਮੇਰੇ ਗੁਰੂ ਦੇ ਮਰਨ ਤੋਂ ਬਾਅਦ ਮੈਂ ਇੱਕ ਟੇਪ ਅਨੀਤਾ ਸਮਾਣਾ ਨਾਲ ਵੀ ਕਰਾਈ ਸੀ, ਜਿਹਦਾ ਨਾਂ ਸੀ ਪੈਲਸ। GMC company ਵੱਲੋਂ 10 ਗੀਤਾਂ ਦੀ ਮੇਰੀ ਟੇਪ ਆਈ ਸੀ।
ਉਹ ਪਈਆਂ ਨੇ YouTube ਵਗੈਰਾ?
ਉਹ ਨਹੀਂ, ਉਹ ਗੀਤ ਪਏ ਆ ਜੀ ਮੇਰੇ ਕੋਲੇ, YouTube ਤੇ ਨਹੀਂ ਹੈਗੇ।
ਠੀਕ ਹੈ ਜੀ।
ਉਦੋਂ ਬਾਅਦ ਮੈਂ ਮਤਲਬ ਕਿ ਮੈਨੂੰ ਮਤਲਬ ਇਸ ਦੇ ਵੱਲੋਂ ਕੋਈ ਭਰਵਾਂ ਹੰਗਾਰਾ ਨਹੀਂ ਮਿਲਿਆ। ਮੈਂ ਕਿਹਾ ਵੀ ਨਹੀਂ। ਫਿਰ ਮੈਂ 22 ਦੇ ਵਿੱਚ, 21 ਦੇ ਵਿੱਚ ਜਾ ਕੇ, 22 ਦੇ ਵਿੱਚ ਜਾ ਕੇ ਬੀਬਾ ਹਰਜੀਤ ਜੀ ਨਾਲ, ਸਾਡੇ ਬੱਚਿਆਂ ਵਰਗੀ ਹੈ, ਭੈਣ ਹੈ ਸਾਡੀ ਵੱਡੀ, ਉਹਨਾਂ ਨਾਲ ਸੰਪਰਕ ਕੀਤਾ। ਮੈਂ ਉਹਨਾਂ ਨਾਲ ਇਹ ਕਿਸਾਨ ਜੋ ਮੈਂ ਤੁਹਾਨੂੰ ਗਾਣਾ ਸੁਣਾ ਕੇ ਹਟਿਆ, ਇਹ ਕਰਾਇਆ।
ਇਹ ਹੁਣ ਮੱਟੂ ਨਾਲ ਕਰਿਆ ਸੀ?
ਇਹ ਹਰਜੀਤ ਮੱਟੂ ਨਾਲ ਹੋਇਆ ਹੋਇਆ, ਹਾਂਜੀ, ਉਹਨਾਂ ਨਾਲ ਹੋਇਆ ਹੋਇਆ ਜੀ।
ਅੱਛਾ ਜੀ।
ਤੇ ਹੁਣ ਦੁਬਾਰਾ ਕੋਸ਼ਿਸ਼ ਰਹੀ ਹੈ ਵੀ ਹੁਣ ਮੈਂ ਇੱਕ ਧਾਰਮਿਕ ਗੀਤ ਹੋਰ ਕਰ ਰਿਹਾ ਥੋੜੇ ਦਿਨਾਂ 'ਚ।
ਅੱਛਾ ਬਾਬਾ ਜੀ, ਇਹ ਕਿਹੜਾ ਇਹ ਪੂਰਾ ਛਿੜਿਆ ਵਿਵਾਦ ਕਿ ਬਾਬਾ ਅਮਰੀਕ ਤੂਫ਼ਾਨ ਕਿੱਥੋਂ ਛਿੜਦਾ ਹੈ?
ਅਮਰੀਕ ਤੂਫਾਨ।
ਕੋਈ ਯਾਦ ਹੈ ਵੀ ਕਿਵੇਂ ਚਰਚਾ ਕਿਵੇਂ ਛਿੜੀ ਹੈ?
ਇਹ ਜੀ ਅਸਲ ਮੈਂ ਘੋੜੇ ਨਬ ਪਿੰਡ ਚ ਆ ਕੇ ਰਹਿਣ ਲੱਗ ਗਿਆ। ਘੋੜੇ ਨਬ ਜਦੋਂ ਮੈਂ ਰਿਹਾ ਆ ਕੇ ਥੋੜਾ ਚਿਰ, ਉੱਥੇ ਲੋਕ, ਮੇਰੀ ਨਾ ਆਦਤ ਹੈ, ਮੈਂ ਮਤਲਬ ਖੇਤਾਂ 'ਚ ਡੇਰਾ ਸੀ, ਮੈਂ ਗਾਣੇ ਗੂਣੇ ਗਾ ਲੈਂਦਾ ਸੀ। ਅਸਲ ਸੇਵਕ ਸ਼ਰਧਾਲੂ ਆ ਜਾਂਦੇ, ਮੈਂ ਉਹ ਮੈਨੂੰ ਕਹਿੰਦੇ ਵੀ ਤੁਸੀਂ ਤਾਂ ਇਹ ਬਾਬਾ ਜੀ ਅਮਰੀਕ ਤੂਫ਼ਾਨ ਵਾਂਗੂ ਗਾਉਂਦੇ ਹੋ। ਮੈਂ ਕਿਹਾ ਨਹੀਂ ਯਾਰ, ਅਮਰੀਕ ਤੂਫ਼ਾਨ ਦੇ ਤਾਂ ਮੈਂ ਪਾਸ ਹੋਈ ਨਹੀਂ। ਵੀ ਅਮਰੀਕ ਤੂਫ਼ਾਨ ਇੱਕ ਮੇਰੇ ਤੋਂ ਬਹੁਤ ਵੱਡਾ ਸੀ ਤੇ ਮੇਰੇ ਮਤਲਬ ਅਮਰੀਕ ਤੂਫ਼ਾਨ ਤੇ ਮੇਰੀ ਉਮਰ ਦਾ ਬਹੁਤ ਜ਼ਿਆਦਾ ਵੱਡਾ ਹੈ, ਮੇਰੇ ਤੋਂ ਵੱਡਾ ਜੀ।
ਉਹ ਵੱਡਾ ਤੁਹਾਡਾ ਅਮਰੀਕ ਤੂਫ਼ਾਨ? ਅੱਛਾ ਜੀ।
ਹਾਂਜੀ, ਮੈਂ ਅੱਜ ਵੀ ਕਹਿੰਦਾ ਜੀ, ਮੈਨੂੰ ਕੋਈ ਝੂਠ ਬੋਲ ਕੇ ਮਿਲੂਗਾ ਕੁਛ? ਮੈਂ ਮਹਾਕਾਲੀ ਸ਼ੰਕਰ ਜੀ ਦਾ ਪੁਜਾਰੀ ਹਾਂ, ਮੈਂ ਝੂਠ ਨਹੀਂ ਕਦੇ ਵੀ ਬੋਲਦਾ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਲੋਕ ਨਹੀਂ ਯਕੀਨ ਕਰਦੇ ਜੀ। ਲੋਕ ਮੇਰੇ ਕੋਲ ਹੁਣ ਵੀ ਮੈਨੂੰ ਟੈਲੀਫੋਨ ਆਉਂਦੇ ਆ ਬੜੇ, ਬਾਬਾ ਜੀ ਤੁਹਾਨੂੰ ਮੈਂ ਉਹ ਬੀਬਾ ਨੂੰ ਵੀ ਇੱਕ ਦੋ ਵਾਰ ਹੁਣ ਫੋਨ ਕੀਤਾ ਵੀ ਭਾਈ ਤੁਸੀਂ interview ਦੇ ਦਿਓ।
ਬੀਬਾ ਹਰਜੀਤ ਜੀ ਨੂੰ ਮੈਂ ਕਈ ਵਾਰੀ ਫੋਨ ਤੇ ਮਤਲਬ ਕਿ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਮੇਰੇ ਨਾਲ ਗੱਲ ਨਹੀਂ ਹੋਈ ਉਹਨਾਂ ਦੀ।
ਤੁਹਾਨੂੰ ਬੁਰਾ ਲੱਗਦਾ ਲੋਕ ਅਮਰੀਕ ਤੂਫ਼ਾਨ ਕਹਿੰਦੇ ਜਾਂ ਨਹੀਂ?
ਨਹੀਂ, ਬੁਰਾ ਲੱਗਦਾ ਜੀ, ਜਦੋਂ ਮੈਂ ਹੈ ਹੀ ਨਹੀਂ ਜੀ। ਮੈਂ ਇੱਕ ਮਹਾਤਮਾ ਲੋਕ ਯਾਰ, ਉਹ ਗ੍ਰਸਤੀ
ਸਾਨੂੰ ਵੀ ਦਿਖਿਆ ਤਾ ਜੀ ਉਹਨਾਂ ਨੇ, ਸਾਨੂੰ ਵੀ ਆਪਦਾ ਸਾਰਾ ਕੁਛ ਸਰੀਰ ਦਿਖਿਆ ਤਿਆ।
ਹੈ ਜੀ। ਅੱਛਾ ਜੀ।
ਇਹਦਾ ਨਾਂਗੇ ਸਾਧੂ ਨੇ ਜੀ,
ਇੰਦਰੀ ਜਮਾ ਤੋੜੀ ਹੋਈ ਹੈ ਜਮਾ ਬਿਲਕੁਲ ਨਾਂਗੇ
ਅੱਛਾ ਜੀ। ਨਾਂਗੇ ਸਾਧੂ ਨੇ,
ਨਾਂਗੇ ਸਾਧੂ ਨੇ।
ਸਾਧੂ ਨਾ, ਕੋਈ ਮਤਲਬ ਨਹੀਂ।
ਦੁਨੀਆਦਾਰੀ ਨਾਲ ਕੋਈ ਮਤਲਬ ਨਹੀਂ ਨਾ। ਇਹ ਬਾਬਾ ਉਹੀ ਗੱਲ ਆ, ਬਾਬਾ ਜੀ ਕਹਿੰਦੇ ਵੀ ਸਾਡਾ ਦੁਨੀਆਦਾਰੀ ਨਾਲ ਕੋਈ ਮਤਲਬ ਨਹੀਂ। ਪਿਛਲੀ ਵਾਰ ਵੀ ਮੈਂ ਆਇਆ, ਮਿਲ ਕੇ ਗਿਆ, ਪਰ ਲੋਕ ਨਹੀਂ ਇਹਨਾਂ ਦਾ ਪਿੱਛਾ ਛੱਡਦੇ, ਲੋਕ ਕਹਿੰਦੇ ਬਾਬਾ ਅਮਰੀਕ ਤੂਫ਼ਾਨ ਆ। ਅੱਛਾ ਬਾਬਾ ਜੀ, ਇੱਕ ਗਾਣਾ ਵਾਇਰਲ ਹੁੰਦਾ ਅੰਡਿਆ ਹੀ ਸੀ ਇਹ, ਮੈਨੂੰ ਲੱਗਦਾ ਤੁਸੀਂ ਉਦੋਂ ਹੈ ਨਾ, ਉਹ ਉਦੋਂ ਤੁਸੀਂ ਜ਼ਿਆਦਾ ਚਰਚਾ 'ਚ ਆ ਗਏ, ਕਹਿੰਦੇ ਵੀ ਬਾਬਾ ਜੀ ਅਮਰੀਕ ਤੂਫ਼ਾਨ ਹੈ।
ਹਾਂਜੀ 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 ਮੈਂ ਹਾਂਜੀ ਹਾਂਜੀ ਹਾਂਜੀ
ਬਾਬਾ ਜੀ ਕਿਹੜਾ ਗਾਣਾ ਸੀ ਉਹ, ਕਿਹੜਾ ਤੁਸੀਂ ਗਾ ਰਹੇ ਸੀ ਬੈਠੇ?
ਉਹ ਮੈਂ ਤੁਹਾਨੂੰ ਸੁਣਾਇਆ ਸੀ ਜੀ ਪਿਛਲੀ ਵਾਰ।
ਦੁਬਾਰੇ ਬਾਬਾ ਜੀ ਦੋ ਲਾਈਨਾਂ ਹੋਇਆ, ਉਦੋਂ ਤੁਸੀਂ ਨੇ ਸਮਾਰ ਕੇ ਨਹੀਂ ਸੁਣਾਇਆ, ਗੱਡ ਕੇ ਦੋ ਲਾਈਨਾਂ ਸੁਣਾ ਦਿਓ, ਕੋਈ ਗੱਲ ਨਹੀਂ ਉਹਦੀ ਨਾ, ਕੁਛ ਨਹੀਂ ਕਹਿੰਦੇ ਲੋਕ।
ਨਹੀਂ ਨਹੀਂ ਯਾਰ, ਉਹ ਕਾਹਦੇ ਵਾਸਤੇ ਯਾਰ, ਲੋਕ ਪਤਾ ਕੀ ਹੈ, ਮੈਂ ਮੇਰੀ ਬੇਨਤੀ ਹੈ, ਦੇਖੋ ਲੋਕ ਕਰਦੇ ਆ ਗਲਤ ਕਮੈਂਟ, ਮੈਂ ਨਾ ਤਾਂ ਮੈਂ ਕਿਸੇ ਹਾਂ ਅੱਛਾ ਗਾਣਾ ਉਹ ਗਾਣਾ ਸੀ ਜੀ, ਅਮਰੀਕ ਤੂਫ਼ਾਨ ਦਾ ਹੀ ਗੀਤ ਹੈ, ਤੂਫ਼ਾਨ ਸਾਹਿਬ ਦੀ ਟੇਪ ਸੀ ਸਾਲੀਏ ਸੱਚ ਬੋਲੀ, ਉਹਦੇ ਵਿੱਚ ਗਾਣਾ ਸੀ, ਹਾਏ ਕਦੇ ਰੋਂਦੀ ਤੇ ਕਦੇ ਹੱਸਦੀ ਤੂੰ, ਨਾ ਦਰਦ ਦਿਲਾਂ ਦੇ ਦੱਸਦੀ ਤੂੰ, ਕਿਹੜੇ ਲਾਲ ਗਵਾਚੇ ਭਾਲ ਰਹੇ ਨੈਣ ਨੇ ਸਰਕਾਰਾਂ ਦੇ, ਸੁਰਖ ਬੁੱਲਾਂ ਤੇ ਚੁੱਪ ਜੀ ਫੱਬਦੀ ਨਹੀਂ ਮਟਿਆਰਾਂ ਦੇ, ਹਾਏ ਸੁਰਖ ਬੁੱਲਾਂ ਤੇ ਚੁੱਪ ਜੀ ਫੱਬਦੀ ਨਹੀਂ ਮਟਿਆਰਾਂ ਦੇ, ਉਹਦਾ ਕਾਹਦਾ ਹਾਰ ਸ਼ਿੰਗਾਰ ਰਿਹਾ, ਜਿਹਦਾ ਜੱਗ ਤੇ ਨਾ ਸੋਹਣਾ ਯਾਰ ਰਿਹਾ, ਉਹਦੀ ਮੜੀ ਤੇ ਕੁੱਲੀ ਪਾ ਕੇ ਵੇ, ਮੜੀ ਤੇ ਕੁੱਲੀ ਪਾ ਕੇ ਵੇ ਮੈਂ ਵਕਤ ਗੁਜ਼ਾਰਦੀ ਆਂ, ਕਿਉਂ ਚੱਲਿਆ ਯਾਦ ਕਰਾਉਣਾ ਯਾਦਾਂ ਪਿਛੜੇ ਪਿਆਰ ਦੀਆਂ, ਹਾਏ ਸੁਰਖ ਬੁੱਲਾਂ ਤੇ ਚੁੱਪ ਜੀ ਫੱਬਦੀ ਨਹੀਂ ਮਟਿਆਰਾਂ ਦੇ।
ਹਾਂ ਜੀ, ਆਪਾਂ ਕਮੈਂਟ ਬੰਦ ਕਰ ਦਾਂਗੇ, ਤੁਸੀਂ ਗਾਣੇ ਦਾ ਦੋ ਬੋਲ ਸੁਣਾਓ, ਜੇ ਕਮੈਂਟਾਂ ਦਾ ਦੋ ਬੋਲ ਸੁਣਾਓ, ਕਮੈਂਟ ਬੰਦ ਕਰ ਦਾਂਗੇ। ਹਾਂ ਹਾਂ ਹੂੰ ਇਹ ਅਮਰੀਕ ਤੂਫ਼ਾਨ ਉਹਨਾਂ ਦਾ ਗਾਣਾ ਸੀ ਇਹ ਬਾਬਾ ਜੀ? ਮੈਂ ਕਿਉਂਕਿ ਮੈਂ ਸੁਣੇ ਨਹੀਂ, ਇਹ ਕਾਫੀ ਟਾਈਮ ਪਹਿਲਾਂ ਹਿੱਟ ਰਹੇ ਹੋਣੇ।
ਹਾਂਜੀ, ਅਮਰੀਕ ਤੋਂ ਇਹ ਅਮਰੀਕ, ਮੈਂ ਹੁਣ ਵੀ ਸੁਣਾ ਸਕਦਾ ਜੀ, ਮੇਰੇ ਮੋਬਾਈਲ 'ਚ ਹੈ ਆ ਗਾਣਾ ਉਹਨਾਂ ਦਾ, ਅਮਰੀਕ ਤੂਫ਼ਾਨ ਦਾ।
ਅੱਛਾ, ਇਹ ਉਹਨਾਂ ਦਾ ਗਾਣਾ ਸੀ ਇਹ। ਅੱਛਾ, ਇੱਕ ਤੁਸੀਂ ਇਹ ਗਾਣਾ ਉੱਥੇ ਬੈਠੇ ਗਾ ਤਾਂ ਕਿਸੇ ਨੇ ਵੀਡੀਓ ਚੱਕ ਕੇ ਪਾਤੀ।
ਇਹ ਮੈਂ ਜੀ ਧੂਣਾ ਬਣਾ ਰਹੇ ਸੀ ਅਸੀਂ ਉੱਥੇ, ਜਿਹੜੇ ਮੇਰੇ ਸੇਵਾਦਾਰ ਸੀ ਉਹ ਕਹਿੰਦੇ ਬਾਬੇ, ਕਹਿੰਦੇ ਰੇਰੂਆ ਤਾਂ ਤੂੰ ਲਾਣ ਨਹੀਂ ਦਿੰਦਾ ਸਾਨੂੰ ਕੋਈ ਗਾਣਾ ਵੀ ਕੋਈ ਗੱਲੇ ਸੁਣਾ ਦੇ।
ਹਾਂ ਹਾਂ
ਐਕਚੁਅਲੀ ਮੈਂ ਬੈਠਾ ਸੀ ਆਪਣੀ ਮਸਤੀ 'ਚ, ਚਿਲਮ ਚੁਲਮ ਪੀਤੀ ਹੋਈ ਸੀ ਭਰ ਕੇ ਸੁਲਫੇ ਦੀ, ਆਨੰਦ 'ਚ ਸੀ ਮੈਂ। ਮੈਂ ਕਿਹਾ ਲੈ ਵੀ ਸੁਣਾ ਦੋ। ਉੱਥੇ ਕੋਈ ਸ਼ਰਾਰਤੀ ਅੰਸ਼ ਬੈਠਾ ਸੀ ਜਿਹਨੇ ਕਿ ਉਹ ਵੀਡੀਓ ਬਣਾ ਲਈ। ਨਾ ਕਿ ਮੈਂ ਦੇਖੋ ਅਮਰੀਕ ਤੂਫ਼ਾਨ ਦੇ ਪਰਿਵਾਰ ਨੂੰ ਮੇਰਾ ਕੋਈ ਠੇਸ ਪਹੁੰਚਾਉਣ ਦਾ ਮਤਲਬ ਹੈ, ਕਿਉਂਕਿ ਮੈਂ ਇੱਕ ਮਹਾਤਮਾ, ਉਹ ਮੇਰੇ ਬੱਚੇ ਹੈ, ਭੈਣ ਹਰਜੀਤ ਹੈ ਸਾਡੀ, ਬੱਚੇ ਹੈ ਸਾਡੀ, ਭੈਣਾਂ ਵਰਗੀ ਹੈ ਉਹ, ਛੋਟੀ ਵੱਡੀ ਭੈਣ ਹੈ ਆਪਣੀ, ਤੇ ਬਾਕੀ ਉਹਦਾ ਪਰਿਵਾਰ ਹੈ, ਦੋ ਬੇਟੀਆਂ ਅਮਰੀਕ ਤੂਫ਼ਾਨ ਦੇ, ਇੱਕ ਬੇਟਾ ਹੈ, ਜਿਉਂਦੇ ਵਸਦੇ ਰਹਿਣ ਵਿਚਾਰੇ।
ਬਿਲਕੁਲ ਨਹੀਂ, ਬਿਲਕੁਲ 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 ਬਿਲਕੁਲ।
ਤੇ ਮੈਂ ਕਿਸੇ ਤੇ ਮੇਰਾ ਗਿਲਾ ਸ਼ਿਕਵਾ ਬਸ ਇਹੀ ਹੈ ਵੀ ਯਾਰ ਅਮਰੀਕ ਤੂਫ਼ਾਨ ਦੇ ਲੋਕਾਂ ਨੂੰ ਜਾ ਕੇ ਪੁੱਛੋ ਪਿੰਡ ਬੱਕਰਾ ਇਹ। ਮੇਰਾ ਪਿੰਡ ਪੈ ਜਾਂਦਾ ਪਾਤੜਾਂ ਦੇ ਕੋਲ, ਪਿਛੋਕਾ ਮੇਰਾ ਬੱਲਰ ਹੈ।
ਮੇਰੇ ਪਿੰਡ ਚੋਂ ਮੈਂ ਇਕੱਲਾ ਹੀ ਸਾਧੂ ਹਾਂ ਪੈਂਦ ਪਿੰਡ ਚੋਂ।
ਅੱਛਾ ਜੀ।
ਹਾਂਜੀ।
ਤੁਹਾਡੇ ਪਿੰਡ ਦਾ ਕਿੰਨਾ ਕੁ ਫਰਕ ਹੈ ਅਮਰੀਕ ਤੂਫ਼ਾਨ ਵਾਲੇ ਤੇ ਤੁਹਾਡਾ ਤੇ ਅਮਰੀਕ?
ਮੇਰੇ ਪਿੰਡ ਦਾ ਤੇ ਅਮਰੀਕ ਤੂਫ਼ਾਨ ਦੇ ਪਿੰਡ ਦਾ ਫਰਕ 20 ਕਿਲੋਮੀਟਰ ਦਾ ਜੀ।
20 ਕਿਲੋਮੀਟਰ ਦਾ। ਅੱਛਾ,
ਕਿਉਂਕਿ ਅਮਰੀਕ ਤੂਫ਼ਾਨ ਭਾਖੜਾ ਦੇ ਪਰਲੇ ਬੰਨੇ ਆ, ਅਸੀਂ ਉਰਲੇ ਬੰਨੇ।
ਉਰਲੇ ਬੰਨੇ। ਮੀਡੀਆ ਵਾਲੇ ਆਉਂਦੇ ਨੇ ਬਾਬਾ ਜੀ ਪੁੱਛਣ?
ਬਥੇਰਾ ਕੁਝ, ਮੈਂ ਜਵਾਬ ਹੀ ਲਵੀ ਨਹੀਂ ਲਾਉਂਦਾ ਜੀ ਕਿਸੇ ਨੂੰ, ਬੜਾ ਕੁਝ ਕਹਿੰਦੇ ਨੇ।
interview ਕਰਨ ਵਾਲੇ ਬਹੁਤ ਆਉਂਦੇ ਨੇ।
ਹਾਂ, ਬੜੇ ਕਹਿੰਦੇ ਨੇ ਜੀ ਮੈਨੂੰ, ਮੈਂ interview ਕਰਨੀ ਆ, ਮੈਂ ਕਿਹਾ ਵੀ ਮੈਂ ਨਹੀਂ ਕਰਦਾ। ਪਰਸੋਂ ਚੌਥੇ ਇੱਕ ਰਵੀ ਕੋਈ ਬਰੇਟਿਆਂ ਤੋਂ ਮੈਨੂੰ ਫੋਨ ਆਇਆ।
ਹਾਂ ਹਾਂ।
ਸਾਡੇ ਮੈਂ ਪਿੱਛੇ ਨਗਰ ਚ ਸੇਵਾ ਨਿਭਾ ਕੇ ਆਇਆ ਆਂਡਿਆਂ ਵਾਲੀ, ਉੱਥੇ ਚਲੇ ਗਏ ਉਹ ਪੱਤਰਕਾਰ ਰਵੀ ਬਰੇਟਾ ਕੋਈ ਵਿਚਾਰਾ ਹੈਗਾ, ਮੈਂ ਜਾਣਦਾ ਨਹੀਂ ਆ, ਸ਼ਕਲ ਤੋਂ ਨਹੀਂ ਜਾਣਦਾ, ਟੈਲੀਫੋਨ ਤੇ ਗੱਲਬਾਤ ਹੋਈ ਆ।
ਅੱਛਾ ਜੀ। ਅੱਛਾ ਜੀ। ਹੂੰ ਹੂੰ ਹੂੰ। ਅੱਛਾ ਜੀ।
ਉਹ ਜਾ ਕੇ ਕਹਿੰਦੇ ਵੀ ਸਾਡੇ ਤੁਹਾਡੇ ਉਰੇ ਅਮਰੀਕ ਤੂਫ਼ਾਨ ਰਹਿ ਕੇ ਗਿਆ। ਲੋਕਾਂ ਨੂੰ ਪੁੱਛਿਆ, ਲੋਕ ਕਹਿੰਦੇ ਵੀ ਸਾਡੇ ਤਾਂ ਉਰੇ ਬਾਬਾ ਪਿੱਪਲ ਦਾਸ ਰਹਿ ਕੇ ਗਿਆ, ਅਸੀਂ ਅਮਰੀਕ ਤੂਫ਼ਾਨ ਨੂੰ ਨਹੀਂ ਜਾਣਦੇ ਵੀ ਕੌਣ ਸੀ ਕੌਣ ਨਹੀਂ, ਸਾਡੇ ਪਿੱਪਲ ਦਾਸ ਜੀ ਰਹਿ ਕੇ ਗਏ ਆ।
ਹੂੰ ਹੂੰ।
ਉਹਨਾਂ ਨੇ ਮੇਰੇ ਨਾਲ ਗੱਲ ਕਰਾਈ। ਰਵੀ ਮੈਨੂੰ ਕਹਿੰਦਾ ਬਾਬਾ ਜੀ ਮੈਂ interview ਕਰਨੀ ਜਾਣਾ, ਮੈਂ 20,000 ਰੁਪਇਆ ਲੈ ਕੇ ਆ ਜੀ ਸੁਰਜਨ ਬਹਿਣੀ ਜੇ interview ਕਰਨਾ।
ਆ ਵੀ ਤੁਸੀਂ ਨਾ interview ਦੇਣਾ ਨਹੀਂ ਸੀ, ਉਹ ਟਰਕਾਤਾ ਸੀ ਨਾ।
ਹਾਂ, ਟਰਕਾਤਾ ਮੈਂ, ਕਿਉਂਕਿ ਮੈਂ ਯਾਰ ਕਿਉਂ ਕਿਸੇ ਨੂੰ ਖਰਾਬ ਕਰਾਂ।
ਹਾਂ ਹਾਂ।
ਮੈਂ ਫੇਰ ਉਹ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਵੀ ਅਮਰੀਕ ਤੂਫ਼ਾਨ ਦਾ ਤੇ ਮੇਰਾ ਦਿਨ ਰਾਤ ਦਾ ਬੱਟਾ ਹੈ।
ਕੋਈ ਤੁਹਾਡੀ ਫੋਟੋ ਹੈਗੀ ਅਮਰੀਕ ਤੂਫ਼ਾਨ ਨਾਲ ਪਹਿਲਾਂ ਦੀ?
ਕਦੇ ਵੀ ਨਹੀਂ ਜੀ ਕੋਈ, ਨਾ ਜੀ, ਕਦੇ ਸ਼ੌਂਕ ਹੀ ਨਹੀਂ ਰੱਖਦਾ ਜੀ ਮੈਂ, ਨਾ ਜੀ।
ਖਿਚਵਾਈ ਨਹੀਂ ਕਦੇ ਉਸ ਟਾਈਮ 'ਚ? ਸ਼ੌਂਕ ਹੀ ਨਹੀਂ ਹੋਣਾ।
ਮੈਂ ਸਿਰਫ ਇੱਕੋ ਕਲਾਕਾਰ ਦਾ ਫੈਨ ਆ ਜੀ, ਅੱਜ ਵੀ ਦੱਸਦਾ ਤੁਹਾਨੂੰ, ਤੇ ਮਤਲਬ ਬਚਪਨ ਤੋਂ ਲੈ ਕੇ ਹੁਣ ਤੱਕ ਮੈਂ ਗੁਰਦਾਸ ਮਾਨ ਦਾ ਹੀ ਫੈਨ ਆ ਜੀ, ਉਸੇ ਨੂੰ ਸੁਣਦਾ ਬਸ।
ਅੱਛਾ, ਗੁਰਦਾਸ ਮਾਨ ਦੇ ਫੈਨ।
ਹਾਂ, ਗੁਰਦਾਸ ਮਾਨ ਦਾ ਬਹੁਤ ਜ਼ਿਆਦਾ ਫੈਨ ਆ ਜੀ।
ਅੱਛਾ ਜੀ।
ਮੈਂ ਗੁਰਦਾਸ ਮਾਨ ਨੂੰ ਕਲਬਾਣੂ ਡੇਰਾ ਸਿੱਧਾਂ ਵਾਲਾ ਮੇਰੇ ਨਾਨਕੇ ਪਿੰਡ ਹੈ, ਬਾਬਾ ਨਰਾਇਣਪੁਰੀ ਜੀ ਮਹੰਤ ਨੇ ਮੌਕੇ ਦੇ ਉੱਥੇ ਆਇਆ ਸੀ 11 ਚ, ਮੈਂ ਉਹਨਾਂ ਦਾ ਸਵਾਗਤ ਵੀ ਕੀਤਾ ਮਾਨ ਸਾਹਿਬ ਦਾ ਸਟੇਜ ਤੇ ਚੜ੍ਹ ਕੇ, ਤੇ ਨੋਟ ਨਾਟ ਵੀ ਵਾਰੇ।
ਹੂੰ ਹੂੰ। ਅੱਛਾ ਜੀ।
ਹਾਂਜੀ, ਮੇਰੇ ਨਾਲ ਫੋਟੋਆਂ ਵੀ ਨੇ ਮਾਨ ਸਾਹਿਬ ਦੀਆਂ ਜੀ।
ਅੱਛਾ ਜੀ।
ਬਰੇਟਾ ਮਾਨ ਸਟੂਡੀਓ, ਜਗਤਾਰ ਮਾਨ, ਮਾਨ ਸਿੰਘ ਮਾਨ, ਉਹਨਾਂ ਦੇ ਸਟੂਡੀਓ 'ਚ ਪਈਆਂ ਨੇ।
ਅੱਛਾ ਜੀ। ਤੇ ਹੁਣ ਕਿੱਥੇ ਬੈਠੇ ਹੋ ਬਾਬਾ ਜੀ ਤੁਸੀਂ ਇਸ ਟਾਈਮ, ਕਿੱਥੇ ਆਪਾਂ ਗੱਲ ਕਰ ਰਹੇ ਹਾਂ ਕਿ?
ਹੁਣ ਮੈਂ ਬੈਠਾ ਜੀ ਪਿੰਡ ਸੁਰਜਨ ਭੈਣੀ, ਮੂਣਕ ਦੀ ਬਿਲਕੁਲ ਜੜ 'ਚ, ਮੂਣਕ ਦੀ ਗੋਦ ਦੇ ਵਿੱਚ, ਜਾਣੀ ਕਿ 1-2 ਕਿਲੋਮੀਟਰ ਉਰਾ ਮੂਣਕ ਤੋਂ।
ਤੇ ਆਂਡੇ ਵਾਲੀ ਕਿੰਨਾ ਟਾਈਮ ਰਹਿ ਗਏ?
ਆਂਡੇ ਵਾਲੀ ਮੈਂ 4 ਸਾਲ ਲਾਇਆ ਸੀ, ਉਰੇ 3 ਸਾਲ ਹੋ ਗਏ ਜੀ ਪੂਰੇ ਜੀ।
ਆਂਡੇ ਵਾਲੀ ਚਾਰ। ਉਰੇ ਕਿੰਨਾ ਟਾਈਮ ਹੋ ਗਿਆ? ਉਰੇ 3 ਸਾਲ ਹੋ ਗਏ। ਅਜੇ ਇੱਥੇ ਹੀ, ਇੱਛਾ ਵੀ ਉਰੇ?
ਨਹੀਂ ਨਹੀਂ ਜੀ, ਮੈਂ ਹੁਣ ਇੱਛਾ ਮੇਰੀ ਪੂਰੀ ਹੋ ਗਈ ਜੀ। ਇਹ ਨਗਰ ਦਾ ਜੇ ਜਿੰਦਾ ਦਾ ਇਹ ਨਗਰ ਹੈ, ਉਦਾਂ ਦਾ ਹੀ ਮੈਂ ਆ ਜੀ। ਮੇਰੇ ਨਗਰ ਨਾਲ ਮਤਭੇਦ ਕੋਈ ਨਹੀਂ ਜੀ। ਸਾਰਾ ਨਗਰ ਮੇਰੀਆਂ ਮਾਤਾਵਾਂ, ਭੈਣਾਂ, ਧੀਆਂ, ਬੱਚੀਆਂ ਮੈਨੂੰ ਬਹੁਤ ਜ਼ਿਆਦਾ ਸਤਿਕਾਰ ਦਿੰਦੀਆਂ।
ਹਾਂ
ਮੇਰੇ ਬਜ਼ੁਰਗ ਔਰ ਨੌਜਵਾਨ ਬੱਚੇ ਮੇਰਾ ਪਿਆਰ ਕਰਦੇ ਆ।
ਹੂੰ।
ਮੈਂ ਹੁਣ ਸਾਰੀ ਜ਼ਿੰਦਗੀ ਇਸ ਨਗਰ 'ਚ ਹੀ ਰਹੂੰਗਾ ਜੀ, ਬਸ ਇੱਥੇ ਹੀ ਰਹੂੰਗਾ, ਇੱਥੇ ਹੀ ਰਹੂੰਗਾ ਜੀ।
ਅੱਛਾ, ਇੱਛਾ ਹੀ ਹੈ ਵੀ ਇੱਥੇ ਰਹੋਗੇ। ਬਾਕੀ ਐਂ ਹੁੰਦਾ ਸਾਧੂਆਂ ਦਾ ਪਤਾ ਕੋਈ ਨਹੀਂ ਲੱਗਦਾ ਵੈਸੇ ਕਿੱਧਰ ਵਗ।
ਉਹ ਤਾਂ ਜੀ ਦੇਖੋ ਅੰਜਲ ਦਾ ਗੇੜ ਹੈ, ਹਨਾ, ਵੀ ਜਿੱਥੇ ਅੰਜਲ ਲਿਖਿਆ ਪੱਲੇ ਰਿਜ਼ਕ ਨਾ ਬੰਦੇ ਪੰਛੀ ਤੇ ਦਰਵੇਸ਼, ਇਹ ਕੀ ਤਾਂ ਕਿੱਥੇ ਚਲੇ ਜਾਈਏ।
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਬਾਬੇ ਅਮਰਦਾਸ ਨੇ ਆਪਦੇ ਟੱਲੇ ਦੀ ਕੋਈ ਸੇਵਾ ਲੈਣੀ ਹੋਵੇ ਮੇਰੇ ਤੋਂ, ਨਹੀਂ, ਮੈਂ ਜਿੰਨਾ ਚਿਰ ਮੇਰਾ ਮਤਲਬ ਸਰੀਰ ਦੇ ਵਿੱਚ ਸਵਾਸ ਨੇ ਮੇਰੇ 'ਚ, ਮੈਂ ਇਸ ਡੇਰੇ 'ਚ ਹੀ ਰਹੂੰ।
ਹਾਂ ਬਾਬਾ ਜੀ, ਕਿੰਨੇ ਸਾਲ ਦੀ ਉਮਰ ਚ ਆ ਗਏ ਤੇ ਸਾਧੂ ਵਾਲੀ ਕਿਹੜੇ ਤੁਸੀਂ ਹੈਗੇ ਹੋ ਹੁਣ?
ਮੈਂ ਜੀ ਬਚਪਨ ਤੋਂ ਚੜਾਇਆ ਹੋਇਆ ਜੀ ਸੰਤਾਂ ਨੂੰ। ਮੈਂ ਛੋਟਾ ਬੱਚਾ ਸੀ, ਮੇਰੀ ਮਾਂ ਦੇ ਬੱਚੇ ਨਹੀਂ ਬਚਦੇ ਸੀ, ਮੈਂ ਛੋਟਾ ਹੁੰਦਾ ਚੜਾਇਆ ਹੋਇਆ ਸੰਤਾਂ ਨੂੰ। ਮੈਂ 3 ਸਾਲ ਦਾ ਬਾਬਿਆਂ ਨੂੰ ਚੜਾਇਆ।
ਅੱਛਾ ਜੀ।
ਹਾਂਜੀ, ਮੈਂ ਬਚਪਨ ਤੋਂ, ਹਾਂਜੀ, ਬਸ 16-17 ਸਾਲ ਦਾ ਸੀ ਜੀ, ਮੈਂ ਬਾਣੇ 'ਚ ਆ ਗਿਆ ਸੀ।
ਅੱਛਾ, ਬਚਪਨ ਤੋਂ ਤੁਸੀਂ ਤੇ ਇਸੇ ਲਈ। ਤੁਹਾਡਾ ਗੁਰੂ ਕੌਣ ਆ ਬਾਬਾ ਜੀ?
ਮੇਰੇ ਗੁਰੂ ਜੀ ਬਾਬਾ ਹਰਦੇਵ ਦਾਸ ਪਿੰਡ ਸੰਗਤੀ ਵਾਲਾ ਸੀ ਮੇਰੇ ਗੁਰੂਆਂ ਦਾ, ਔਰ ਮੇਰੇ ਬਾਬਾ ਗੁਰੂ ਬਾਬਾ ਬੁੱਧ ਦਾਸ, ਦਾਦਾ ਗੁਰੂ ਬਾਬਾ ਧੂਣੀ ਦਾਸ, ਪੜਦਾਦਾ ਗੁਰੂ ਬਾਬਾ ਅਮਰਦਾਸ।
ਅੱਛਾ ਜੀ।
ਸਫੀਪੁਰ ਸਮੂਰਾਂ ਵਾਲੇ।
ਠੀਕ ਹੈ।
ਉਦਾਸੀ ਸੰਪਰਦਾ ਚੋਂ ਬਾਬਾ ਸ੍ਰੀ ਚੰਦਰ ਮਹਾਰਾਜ।
ਠੀਕ ਹੈ ਬਾਬਾ ਜੀ, ਤੇ ਉਹ ਤੁਹਾਨੂੰ ਲਿਖਣ ਦਾ ਸ਼ੌਂਕ ਹੈ, ਹਨਾ?
ਹਾਂਜੀ, ਲਿਖਣ ਦਾ ਵੀ, ਗਾਉਣ ਦਾ ਵੀ।
ਹੁਣ ਗਾਓਗੇ ਗਾਣਾ ਗੁਣਾ ਕੋਈ ਹੋਰ?
ਨਹੀਂ ਜੀ, ਨਹੀਂ।
ਧਾਰਮਿਕ ਕੱਢੋਗੇ ਕੋਈ?
ਹਾਂਜੀ ਹਾਂ, ਹੁਣ ਧਾਰਮਿਕ ਗੀਤ ਕਰੂੰਗਾ।
ਧਾਰਮਿਕ ਗੀਤ ਕਰੋਗੇ?
ਹੈਗਾ ਜੀ ਕੀੜਾ ਅੰਦਰ।
ਧਾਰਮਿਕ ਗੀਤ ਲਿਖਿਆ ਹੈਗਾ ਬਾਬਾ ਜੀ ਕੋਈ ਆਪਣਾ? ਜਾਂਦੇ ਜਾਂਦੇ ਸੁਣਾ ਦਿਓ, ਵੀਡੀਓ ਲੰਬੀ ਹੋ ਗਈ, ਕੱਟੀਏ ਫਿਰ।
ਹਾਂਜੀ ਹਾਂ, ਸੁਣਾ ਦਿੰਦਾ।
ਜਾਂ ਸੁਣਾ ਦਿਓ, ਦੋ ਲਾਈਨਾਂ ਸੁਣਾ ਦਿਓ।
ਹਾਏ ਜਿਉਂਦੇ ਜੀ ਨਾ ਸੰਗ ਤੇ ਮੈਂ ਹੋਰ ਦਰ ਜਾਊਂ। ਇਹ ਮੇਰੇ ਇੱਕ ਸ਼ਾਗਿਰਦ ਨੇ ਗਾਇਆ, ਮੇਰਾ ਗੀਤ ਲਿਖਿਆ ਹੋਇਆ ਬਾਜ ਸਿੰਘ ਸੰਧੂ ਨੇ। ਧਾਰਮਿਕ ਗੀਤ ਹੈ, ਵਿਸਾਖੀ ਤੇ ਲਿਖਿਆ ਸੀ ਮੈਂ। ਹਾਏ ਜਿਉਂਦੇ ਜੀ ਨਾ ਸੰਗ ਤੇ ਮੈਂ ਹੋਰ ਦਰ ਜਾਊਂ, ਇਹ ਸਿਰ ਕਿਤੇ ਹੋਰ ਨਹੀਂ ਝੁਕਾਉਣਾ ਖਾਲਸਾ। ਐਤਕੀ ਵਿਸਾਖੀ ਵੇਲੇ ਅੰਮ੍ਰਿਤ ਛਕ ਮੈਂ ਤਾਂ ਸਿੰਘ ਬਾਜਾਂ ਵਾਲੇ ਦਾ ਕਹਾਉਣਾ ਖਾਲਸਾ। ਜਿਉਂਦੇ ਜੀ ਨਾ ਸੰਗ ਤੇ ਮੈਂ ਹੋਰ ਦਰ ਜਾਊਂ।
ਕਿਆ ਬਾਤ ਹੈ ਬਾਬਾ ਜੀ, ਸਾਰਾ ਕੁਝ ਲਿਖਦੇ ਨੇ ਬਾਬਾ ਜੀ, ਆਲਰਾਊਂਡਰ ਨੇ, ਸਿੱਖੀ ਤੇ ਹੋਰ ਕਿਵੇਂ ਭੋਲੇਨਾਥ ਤੇ ਸਭ ਤੇ ਗਾਉਂਦੇ ਨੇ। ਤਾਂ ਫਿਰ ਬਾਬਾ ਜੀ ਵੀ ਕਿਵੇਂ ਮੈਂ ਗੱਲ ਕਰ ਰਿਹਾ ਆਫ ਕੈਮਰਾ, ਬਾਬਾ ਜੀ ਹੈਗੇ ਨੇ ਬਾਬਾ ਪਿੱਪਲਦਾਸ ਜੀ, ਅਮਰੀਕ ਤੂਫ਼ਾਨ ਨਹੀਂ ਹੈਗੇ। ਬਾਕੀ ਭਾਈ ਲੋਕਾਂ ਨੇ ਲਹੂ ਪੀਣਾ ਪੀਣ ਚੱਲੋ, ਹੈ ਨਾ। ਤਾਂ ਇਹ ਬਾਬਾ ਜੀ ਹੈਗੇ ਨੇ ਆਪਣੇ ਬਾਬਾ ਪਿੱਪਲਦਾਸ ਜੀ, ਮਿਲ ਕੇ ਜਾਇਓ ਕਦੇ, ਅਗਰ ਕਦੇ ਮੂਣਕ ਕਨੀ ਗੇੜਾ ਲੱਗਿਆ ਤਾਂ ਸੂਰਜ ਨੂੰ ਭਣੀ ਪੈਂਦਾ, ਤੇ ਆਇਓ ਜਰੂਰ ਬਾਬਾ ਜੀ ਲਵੇ, ਸ਼ੇਅਰ ਕਰ ਦਿਓ। ਧੰਨਵਾਦ।